ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder Rimpi। ਮੈਂ ਤੁਹਾਡੇ ਨਾਲ ਪਹਿਲਾਂ ਦੋ ਲਾਈਨਾਂ ਸਾਂਝੀਆਂ ਕਰਦੀ ਹਾਂ। ਜਿੱਥੇ ਅਸੀਂ ਖੜੇ ਹਾਂ ਤੁਹਾਨੂੰ ਪਤਾ ਲੱਗ ਜੂ ਦੋ ਲਾਈਨਾਂ ਸੁਣ ਕੇ। ਬਣ ਕੇ ਮੀਟਰ ਰੀਡਰ ਪੰਮਿਆ, ਘਰੇ ਮਾਰ ਜਾਈਂ ਗੇੜਾ ਵੇ। ਬਣ ਕੇ ਮੀਟਰ ਰੀਡਰ ਪੰਮਿਆ, ਘਰੇ ਮਾਰ ਜਾਈਂ ਗੇੜਾ ਵੇ। ਇਸੇ ਬਹਾਨੇ ਰੋੜੀ ਵਾਲਿਆ, ਮੁੱਖ ਮੈਂ ਤੱਕ ਲੂੰ ਤੇਰਾ ਵੇ। ਮੇਰੇ ਦਿਲ ਦੇ ਮੀਟਰ ਦੀਆਂ ਯੂਨਿਟਾਂ, ਮੇਰੇ ਦਿਲ ਦੇ ਮੀਟਰ ਦੀਆਂ ਯੂਨਿਟਾਂ, ਲੈ ਜੀਂ ਦਿਲ ਵਾਲੀ ਡਾਇਰੀ ਵਿੱਚ ਲਿਖ ਵੇ। ਛੁੱਟੀਆਂ ਦੇ ਵਿੱਚ ਮੇਰਾ ਸੋਹਣਿਆ, ਲੱਗਣਾ ਨੀ ਘਰ ਵਿੱਚ ਚਿੱਤ ਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder Rimpi। ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜੀ, ਜੋ ਮੈਂ ਮੀਟਰ ਦੀ ਗੱਲ ਕਰੀ ਹੈ, ਤੁਹਾਨੂੰ ਪਤਾ ਬਿਜਲੀ ਦਾ ਸਮਾਨ ਸਾਰਾ ਮੀਟਰ ਨਾਲ ਜੁੜਿਆ ਹੁੰਦਾ। ਸੋ ਮੈਂ ਦੱਸਣਾ ਚਾਹੁੰਦੀ, ਦਿੱਲੀ ਇਲੈਕਟ੍ਰਿਕ ਸਟੋਰ ਸ਼ਾਪ, ਜਿੱਥੇ ਅਸੀਂ ਅੱਜ ਬਰਨਾਲਾ ਵਿਖੇ ਪਹੁੰਚੇ ਹੋਏ ਹਾਂ ਆਪਣੇ ਘਰ ਦਾ ਸਮਾਨ ਲੈਣ ਵਾਸਤੇ। ਬਹੁਤ ਸਾਰੀਆਂ ਅਸੀਂ ਇੱਥੇ ਇਲੈਕਟ੍ਰੋਨਿਕ ਚੀਜ਼ਾਂ ਲੈਤੀਆਂ ਜੀ, ਬਹੁਤ ਵਧੀਆ, ਇਹਨਾਂ ਦੀ ਗਾਰੰਟੀ ਵੀ ਵਧੀਆ ਦਿੰਦੇ ਆ, ਹਰ ਕੰਪਨੀ ਦਾ ਵਧੀਆ ਬ੍ਰਾਂਡਡ ਸਮਾਨ ਮਿਲਦਾ ਜੀ। ਜੋ ਕਿ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਤੁਸੀਂ ਸਾਰਿਆਂ ਨੇ ਵਿਜ਼ਿਟ ਕਰਨਾ ਜੀ। ਸੋ ਇੱਥੋਂ ਸ਼ੋਰੂਮ ਜਿਹੜਾ ਬਦਲ ਕੇ ਇਹਨਾਂ ਦਾ ਨਵਾਂ ਸ਼ੋਰੂਮ ਧਨੌਲਾ ਰੋਡ ਤੇ ਨੇੜੇ ਅੰਡਰ ਬ੍ਰਿਜ ਬਿਜਲੀ ਬੋਰਡ ਤੋਂ ਪਹਿਲਾਂ ਬਰਨਾਲਾ ਰੋਡ ਵਿਖੇ ਸ਼ਿਫਟ ਹੋਣ ਜਾ ਰਿਹਾ ਜੀ। ਤੇ ਤੁਸੀਂ 26 ਜਨਵਰੀ ਨੂੰ ਤੁਸੀਂ ਸਾਰਿਆਂ ਨੇ ਉੱਥੇ ਆ ਕੇ ਵਿਜ਼ਿਟ ਕਰਨਾ ਹੈ ਤੇ ਮੈਂ ਵੀ ਉੱਥੇ ਪਹੁੰਚ ਰਹੀ ਹਾਂ, ਆਪਾਂ ਉੱਥੇ ਰੌਣਕਾਂ ਵੀ ਲਾਵਾਂਗੇ। ਸੋ ਇੱਥੇ ਨਵਾਂ ਇਸੇ ਸ਼ੋਰੂਮ ਦਾ ਉਧਰ ਮਹੂਰਤ ਨਵਾਂ ਹੋਣ ਜਾ ਰਿਹਾ, 26 ਜਨਵਰੀ ਨੂੰ ਸਾਰਿਆਂ ਨੇ ਪਹੁੰਚਣਾ ਜੀ, ਜਿੱਥੇ ਬਿਜਲੀ ਦੀ ਫਿਟਿੰਗ ਦਾ ਹਰ ਕੰਪਨੀ ਦਾ ਸਮਾਨ, ਫੈਂਸੀ ਲਾਈਟਾਂ ਅਤੇ ਮੋਟਰ ਸਟਾਰਟ ਅਤੇ
ਸਮਰਸੀਬਲ ਤਾਰਾਂ।
ਹਾਂ, ਸਮਰਸੀਬਲ ਤਾਰਾਂ, ਸਮਰਸੀਬਲ ਤਾਰਾਂ, ਬਿਜਲੀ ਦਾ ਸਾਰਾ ਸਮਾਨ ਮਿਲਦਾ ਜੀ। ਘਰ ਦੀ ਫਿਟਿੰਗ ਦਾ ਸਾਰਾ ਸਮਾਨ ਮਿਲਦਾ। ਸਾਡੇ ਓਨਰ ਸਾਹਿਬ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ, ਦੱਸੋ ਉਹਨਾਂ ਨੂੰ। ਆਪਣਾ ਫੁੱਲ ਐਡਰੈਸ ਦੱਸ ਦਿਓ, ਕਿਉਂਕਿ ਮੈਂ ਤੁਰਤ ਕਾਰਡ ਪੜ੍ਹਿਆ ਦੋਸਤ ਮੇਰੇ ਐਡਰੈਸ, ਕਿਉਂਕਿ ਛੇਤੀ ਪੜ੍ਹ ਕੇ ਆਪਣੇ ਯਾਦ ਨਹੀਂ ਆਉਂਦਾ। ਸੋ ਤੁਸੀਂ ਤੁਹਾਨੂੰ
ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ ਜੀ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਹੈ ਜੀ, ਅੱਜ ਆਪਣੀ ਦੁਕਾਨ ਤੇ ਜੀ ਸਮਾਨ ਲੈਣ ਆਏ ਤੇ ਬੜਾ ਅੱਛਾ ਲੱਗਿਆ ਇਹਨਾਂ ਨੂੰ ਮਿਲ ਕੇ। ਇਹਨਾਂ ਨੂੰ ਮਿਲਣ ਵਾਲਿਆਂ ਦੀ ਵੀ ਬਹੁਤ ਲੋਕ ਇੱਥੇ ਵੀ ਆਏ ਜੀ। ਤੇ ਆਪਣਾ ਸ਼ੋਰੂਮ 50 ਸਾਲ ਪੁਰਾਣਾ ਵਿਸ਼ਵਾਸ ਜੀ, ਜੋ ਆਪਣੀ 50 ਸਾਲ ਪੁਰਾਣੀ ਦੁਕਾਨ ਹੈ, ਇੱਥੋਂ ਬਦਲ ਕੇ ਜੀ ਨੀਚੇ ਅੰਡਰ ਬ੍ਰਿਜ ਆ ਗਿਆ ਜੀ। ਅੰਡਰ ਬ੍ਰਿਜ ਤੋਂ ਥੋੜਾ ਜਿਹਾ 300 ਮੀਟਰ ਅੱਗੇ ਜਾ ਕੇ ਬਿਜਲੀ ਬੋਰਡ ਤੋਂ ਪਹਿਲਾਂ ਖੱਬੇ ਹੱਥ ਵੱਡਾ ਸ਼ੋਰੂਮ ਬਣਾ ਰਹੇ ਜੀ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੀ ਸਾਨੂੰ ਬਹੁਤ ਜ਼ਰੂਰਤ ਪਊਗੀ ਜੀ। ਉੱਥੇ ਫੈਂਸੀ ਲਾਈਟਾਂ, ਬਿਜਲੀ ਫਿਟਿੰਗ ਦਾ ਸਾਰਾ ਸਮਾਨ, ਪੱਖੇ ਦੀ ਵੈਰਾਈਟੀ, ਹਰ ਚੀਜ਼ ਬਹੁਤ ਤੁਹਾਨੂੰ ਵਧੀਆ ਵੈਰਾਈਟੀ ਵਾਜਿਬ ਰੇਟਾਂ ਤੇ ਮਿਲਿਆ ਕਰੂਗਾ ਜੀ।
ਹਾਂਜੀ, ਅਸੀਂ ਬਹੁਤ ਸਾਰੀ ਦੁਨੀਆ, ਤੁਹਾਨੂੰ ਪਤਾ ਵੀ ਕਲਾਕਾਰ ਜਿਹੜੇ ਚੱਪਾ ਚੱਪਾ ਘੁੰਮ ਚੁੱਕੇ ਹੁੰਦੇ ਆ, ਤੇ ਸਾਨੂੰ ਇੱਥੇ ਰੇਟ ਇਹਨਾਂ ਦਾ ਬਹੁਤ ਵਧੀਆ ਵਾਜਬ ਰੇਟ ਮਿਲਿਆ ਲੱਗਿਆ ਸਾਨੂੰ, ਇਹਨਾਂ ਦਾ ਬਹੁਤ ਵਧੀਆ ਰੇਟ ਹੈ। ਸਭ ਨੇ ਇੱਥੇ ਆ ਕੇ ਵਿਜ਼ਿਟ ਕਰਨਾ, ਤੁਸੀਂ ਇੱਥੇ ਆ ਕੇ ਇਹਨਾਂ ਦਾ ਸਮਾਨ ਖਰੀਦੋ। ਤੇ ਮੇਰੇ ਨਾਲ ਸਾਡੇ ਨਾਜ਼ਰ ਸੰਘੇੜਾ ਜੀ, ਤੁਸੀਂ ਵੀ ਦੱਸੋ ਇਹਨਾਂ ਦੇ, ਇਹ ਵੀ ਇੱਥੋਂ ਸਮਾਨ ਲੈਣ ਆਏ ਸੀ, ਇਹ ਲੈ ਕੇ ਆਏ ਸਾਨੂੰ।
ਬਹੁਤ ਵਧੀਆ ਮਤਲਬ ਮਿਲਦਾ, ਅਸੀਂ ਲੈ ਕੇ ਜਾਂਦੇ ਹਾਂ ਸਮਾਨ, ਗਾਹਕ ਨੂੰ ਦਵਾਉਂਦੇ ਹਾਂ, ਸਾਨੂੰ ਫੁੱਲ ਗਾਰੰਟੀ ਹੈ ਜੀ।
Thank you ਜੀ।
Thank you, ਧੰਨਵਾਦ।
Thank you, ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।